ਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਸ, ਆਪਾਂ ਅੱਜ ਚੱਲੇ ਆ ਗੋਲਡਨ ਟੈਂਪਲ। ਮੰਮਾ ਨਾਲ ਆ, ਅਗਮ ਨਾਲ ਆ ਤੇ ਨਾਲ ਦੇ ਘਰ ਸਾਰੇ ਚੱਲੇ ਆ ਆਪਾਂ ਰਲ ਕੇ। ਆ ਦੇਖੋ ਅਗਮ, ਅਗਮ। ਤੇ ਇੱਕ ਦਿਨ ਵਾਸਤੇ ਚੱਲੇ ਆ ਤੇ ਕੱਪੜੇ ਚੈੱਕ ਕਰੋ ਗਾਇਸ, ਜਿੱਦਾਂ ਮਹੀਨਾ ਰਹਿਣ ਚੱਲੇ ਆ। ਤੇ ਬੈਗ ਚੈੱਕ ਕਰੋ ਗਾਇਸ ਕਿੰਨੇ ਨੇ। ਗਾਇਸ, ਆਪਾਂ ਜਾਣਾ ਬੱਸ ਤੇ, ਤੇ ਪਹਿਲਾਂ ਆਪਾਂ ਇੱਧਰੋਂ ਕਰਾਂਗੇ ਆਟੋ ਬੱਸ ਅੱਡੇ ਤੱਕ, ਤੇ ਉੱਥੇ ਜਾ ਕੇ ਬੱਸ ਲਵਾਂਗੇ। ਆਟੋ ਕਰ ਰਹੇ ਆ ਹੁਣ। ਆਟੋ ਚੈੱਕ ਕਰੋ ਗਾਇਸ, ਕਿੰਨੇ ਰੁਕ ਗਏ ਨੇ। ਇਹ ਬੱਦਲ ਚੈੱਕ ਕਰੋ ਕਿੰਨਾ ਘੈਂਟ ਬਣਿਆ ਹੋਇਆ। ਗਾਇਸ, ਆਪਾਂ ਆਟੋ 'ਚ ਬਹਿ ਚੁੱਕੇ ਆ, ਹੁਣ ਆਪਾਂ ਜਾ ਰਹੇ ਆ ਬੱਸ ਅੱਡੇ। ਹਾਂ, ਚੈੱਕ ਕਰੋ ਗਾਇਸ ਕਿੰਨਾ ਹੋ ਗਿਆ ਸੀ, ਆਪਣੀ ਗੋਦੀ 'ਚ ਰੱਖਿਆ ਹੋਇਆ ਤੇ ਅੱਗੇ ਬੈਠਾ ਹੋਇਆ। ਆਪਾਂ ਤੁਹਾਨੂੰ ਜਾ ਕੇ ਦਰਸ਼ਨ ਕਰਾਵਾਂਗੇ। ਗਾਇਸ, ਆਪਾਂ ਬੱਸ ਅੱਡੇ ਪਹੁੰਚ ਚੁੱਕੇ ਆ, ਆਪਾਂ ਹੁਣ ਅੰਦਰ ਜਾ ਰਹੇ ਆ। ਬੱਸ 'ਚ ਜਾ ਰਹੇ ਆ। ਗਾਇਸ, ਆਪਾਂ ਬਹਿ ਚੁੱਕੇ ਹਾਂ ਹੁਣ ਬੱਸ 'ਚ, ਲਾਸਟ ਵਾਲੀ ਸੀਟ ਤੇ ਬੈਠੇ ਆ। ਚੈੱਕ ਕਰੋ, ਆਪਾਂ ਤੁਹਾਨੂੰ ਦਿਖਾਉਂਦੇ ਆ ਲਾਸਟ ਵਾਲੀ ਸੀਟ। ਆਹ ਦੇਖੋ, ਇਹਨੇ ਚੀਜ਼ਾਂ ਦਾ ਲਿਫਾਫਾ ਰੱਖਿਆ ਹੋਇਆ ਕੋ। ਸੁਧਰ ਜਾ ਭਰਾਵਾ, ਹਰ ਥਾਂ ਚੀਜ਼ਾਂ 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 ਚੀਜ਼ਾਂ। ਆ ਦਿਖਾਈਓ ਮੰਮਾ, ਆ ਦਿਖਾਈਓ ਬੈਗ, ਚੀਜ਼ਾਂ ਦਾ ਲਿਫਾਫਾ ਦਿਖਾਈਓ। ਚੈੱਕ ਕਰੋ, ਇਹ ਕਿੱਡਾ ਵੱਡਾ ਲਿਫਾਫਾ ਭਰਿਆ ਹੈ। ਗਾਇਸ, ਆਪਾਂ ਗੋਲਡਨ ਗੇਟ ਕੋ ਪਹੁੰਚ ਚੁੱਕੇ ਹਾਂ।
ਗਾਇਜ਼, ਆਪਾਂ ਅੰਮ੍ਰਿਤਸਰ ਪਹੁੰਚ ਚੁੱਕੇ ਆ, ਆਪਾਂ ਬੱਸ ਅੱਡੇ ਤੇ ਹੈਗੇ ਆ। ਗਾਇਜ਼, ਚੈੱਕ ਕਰੋ, ਆਪਾਂ ਬੱਸ ਤੋਂ ਉਤਰ ਕੇ ਹੁਣ ਆਟੋ ਕਰ ਲਿਆ ਹੋਇਆ। ਰਸ਼ ਬਹੁਤ ਹੀ ਜ਼ਿਆਦਾ ਹੈ। ਅੰਮ੍ਰਿਤਸਰ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਪਹਿਲਾਂ ਵਾਂਗੂ ਅੱਗੇ ਹੀ ਬੈਠੇ ਆ ਆਟੋ ਤੇ। ਆਪਾਂ ਆਟੋ 'ਚੋਂ ਹੁਣ ਆ ਚੁੱਕੇ ਆ। ਇੱਧਰ ਗੈਸਟ ਹਾਊਸ ਹੈਗਾ, ਸਿੱਧੂ ਗੈਸਟ ਹਾਊਸ, ਉੱਥੇ ਆਪਾਂ ਰਹਿਣਾ। ਚੈੱਕ ਕਰੋ ਕਰੋ ਆਹ ਕਮਰਾ ਹੈ, ਤੇ ਆਪਾਂ ਰਹਿਣਾ, ਏਸੀ ਵੀ ਲੱਗਾ। ਗਾਇਸ, ਆਪਾਂ ਮਾੜਾ ਮੋਟਾ ਬਾਹਰ ਆਏ ਸੀ ਵੈਸੇ ਘੁੰਮਣ ਵਾਸਤੇ। ਸਾਰਾ ਅੰਮ੍ਰਿਤਸਰ ਦਾ ਬਾਜ਼ਾਰ ਹੈ। ਆਪਣੇ ਲੁਧਿਆਣੇ ਦੁਕਾਨਾਂ ਹੈਗੀਆਂ, ਉੱਦਾਂ ਹੀ ਹੈਗੀਆਂ ਇੱਧਰ ਵੀ। ਆਪਾਂ ਇੰਜੋਇਮੈਂਟ ਕਰ ਰਹੇ ਹਾਂ। ਤੁਸੀਂ ਵੀ ਵਲੋਗ ਪੂਰਾ ਦੇਖਿਓ ਐਂਡ ਤੱਕ। ਆਪਾਂ ਗੁਰਦੁਆਰੇ ਵੀ ਜਾਵਾਂਗੇ ਰਾਤੀ ਸ਼ਾਇਦ, ਤੇ ਗੁਰਦੁਆਰੇ ਜਾ ਕੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਆਪਾਂ ਬਾਜ਼ਾਰ ਘੁੰਮਦੇ ਘੁੰਮਦੇ ਆਪਾਂ ਗੁਰਦੁਆਰੇ ਆ ਚੁੱਕੇ ਹਾਂ। ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਪਾਂ ਜਦੋਂ ਮੱਥਾ ਟੇਕਣ ਜਾਵਾਂਗੇ ਅੰਦਰ। ਆਪਾਂ ਜੋੜੇ ਵਗੈਰਾ ਜੋੜੇ ਘਰ ਚ ਲਗਾ ਲਾ ਦਿੱਤੇ ਨੇ।
ਅੰਮ੍ਰਿਤ ਖੋਜਦੇ,
ਕਿੰਨਾ ਆਨੰਦ ਆ ਰਿਹਾ ਗਾਇਸ।
ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ,
ਮੰਮਾ ਰੇ ਆ ਰਹੇ। ਗਾਇਸ, ਧੁੱਪ ਵੈਸੇ ਬਹੁਤ ਤੇਜ਼ ਆ।
ਗੁਰ ਤੇ ਪਾਇਆ, ਗੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ
ਵਾਹਿਗੁਰੂ ਜੀ, ਵਾਹਿਗੁਰੂ। ਆਪਾਂ ਲਾਈਨ 'ਚ ਲੱਗ ਚੁੱਕੇ ਆ ਬਸ।
ਪਹਿਲਾਂ ਤਾਂ ਆਪਣਾ ਰਾਤ ਦਾ ਆਉਣ ਦਾ ਪਲਾਨ ਸੀਗਾ, ਪਰ ਆਪਾਂ ਬਾਜ਼ਾਰ ਤਾਂ ਆਈ ਹੋਏ ਸੀਗੇ ਤੇ ਘਰ ਦੇ ਕਹਿੰਦੇ ਕਿ ਆਪਾਂ ਮੱਥਾ ਟੇਕ ਕੇ ਜਾਂਦੇ ਹਾਂ ਹੁਣ ਇੱਕ ਵਾਰੀ ਕਮਰੇ 'ਚ। ਚੈੱਕ ਕਰੋ, ਕਾਫੀ ਜ਼ਿਆਦਾ।
ਅੱਛਾ, ਇੱਥੋਂ ਵੱਡੀ ਚ ਜਾਣਾ ਆਪਾਂ ਹੁਣ? ਹਾਂ, ਇੱਥੇ ਤੇ ਛੋਟੀ ਜਾਂਦੀ, ਇੱਕ ਵੱਡੀ ਚ ਜਾਣਾ।
ਗਾਇਜ਼, ਮੰਮਾ ਰੀ ਅੱਗੇ ਚਲੇ ਗਏ ਨੇ, ਮੈਂ ਪਿੱਛੇ ਰਹਿ ਗਿਆ। ਗਾਇਜ਼, ਸੰਗਤ ਬਹੁਤ ਜ਼ਿਆਦਾ ਹੈ। ਗਾਇਜ਼, ਆਪਾਂ ਸਿੰਗਲ ਵਾਲੀ ਲਾਈਨ ਵਿੱਚ ਆ ਚੁੱਕੇ ਹਾਂ। ਹੁਣ ਆਪਾਂ ਅੰਦਰ ਬਸ ਮੱਥਾ ਟੇਕਣ ਲੱਗੇ ਹਾਂ। ਗਾਇਜ਼, ਤੁਸੀਂ ਬਾਹਰੋਂ ਦਰਸ਼ਨ ਕਰ ਲਓ ਅੰਦਰੋਂ, ਕਿਉਂਕਿ ਉਹਨਾਂ ਨੇ ਵੀਡੀਓ। ਗਾਇਜ਼, ਆਪਾਂ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ। ਉੱਪਰ ਮੱਥਾ ਟੇਕਣ ਵਾਸਤੇ ਆਏ ਸੀਗੇ ਤੇ ਇੱਧਰੋਂ ਚੈੱਕ ਕਰੋ। ਗਾਇਜ਼, ਆਪਾਂ ਮੱਥਾ ਟੇਕ ਕੇ ਹੁਣ ਆਪਾਂ ਚੱਲੇ ਹਾਂ ਵਾਪਸ। ਗਾਇਜ਼, ਦਰਸ਼ਨ ਕਰਕੇ ਬਹੁਤ ਹੀ ਆਨੰਦ ਆਇਆ। ਗਾਇਜ਼, ਫਿਸ਼ਾਂ ਚੈੱਕ ਕਰੋ ਗਾਇਜ਼, ਕਿੰਨੀਆਂ ਵੱਡੀਆਂ ਵੱਡੀਆਂ ਨੇ। ਗਾਇਜ਼, ਆਹ ਦੇਖਿਓ, ਬਲੈਕ ਵਾਲੀ ਕਿੰਨੀ ਵੱਡੀ। ਹੁਣ ਆਪਾਂ ਲੈਣ ਚੱਲੇ ਹਾਂ ਜੋੜੇ, ਤੇ ਜੋੜੇ ਲੈ ਕੇ ਫਿਰ ਆਪਾਂ ਜਾਵਾਂਗੇ ਜਿੱਥੇ ਆਪਣਾ ਆਪਾਂ ਰੂਮ ਲਿੱਤਾ ਸੀਗਾ, ਉੱਧਰ ਜਾਵਾਂਗੇ। ਆਪਾਂ ਜੋੜੇ ਘਰ ਕੋਲ ਆ ਚੁੱਕੇ ਹਾਂ। ਹੁਣ ਆਪਾਂ ਜੋੜੇ ਲੈ ਕੇ ਹੁਣ ਆਪਾਂ ਜਾਵਾਂਗੇ ਆਪਣੇ ਕਮਰੇ 'ਚ। ਆਪਣਾ ਟੋਕਨ ਤੇ ਆਪਾਂ ਜੋੜੇ ਲੈਣ ਵਾਸਤੇ ਆ ਗਏ ਹਾਂ। ਆਪਾਂ ਪੰਜ ਰੁਪਏ ਵਾਲੀ ਕੋਲਡ ਡਰਿੰਕ ਪੀਣ ਚੱਲੇ ਹਾਂ, ਬਸ ਖੁੱਲ੍ਹਾ ਹੋਵੇ। ਆਪਾਂ ਜਾ ਰਹੇ ਹਾਂ।
ਪੰਜ ਪੰਜ।
ਰੁਪਏ ਦੀ ਆ? ਪੰਜ ਰੁਪਏ ਦੀ। ਅੱਛਾ, ਤੈਨੂੰ ਪਤਾ ਪਤਾ ਤੈਨੂੰ
ਨਹੀਂ ਪਤਾ।
ਨਹੀਂ ਪਤਾ? ਫਿਰ ਐਵੇਂ ਬੋਲੀ ਜਾਂਦਾ।
ਪੰਜ ਸੌ ਰੁਪਏ ਲਿਖਿਆ ਇਹਨੇ।
ਗਾਇਜ਼, ਉਹ ਰਹੇ ਸਾਹਮਣੇ ਪੰਜ ਸੌ ਰੁਪਏ ਲਿਖਿਆ।
ਦੀਦਾ ਨਹੀਂ ਵੀ ਪੰਜ ਸੌ ਰੁਪਏ ਲਿਖਿਆ।
ਕੋਲਡ ਡਰਿੰਕ ਵਾਸਤੇ ਲਾਈਨ ਚੈੱਕ ਕਰੋ, ਕਿੰਨੀ ਲੰਬੀ ਲੱਗੀ ਹੋਈ ਆ।
ਇਹ ਮੈਨੂੰ ਲੜੀ ਜਾਂਦੀ ਆ।
ਹੁਣ ਆਪਾਂ ਲਾਈਨ 'ਚ ਲੱਗੇ ਹੋਏ ਆ। ਆਪਾਂ ਕੋਲਡ ਡਰਿੰਕ ਲੈ ਆਏ ਆ। ਗਾਇਜ਼, ਆਪਾਂ ਗਏ ਆ ਥੱਕ ਤੇ ਆਪਣੇ ਲੱਤਾਂ 'ਚ ਹੋਣ ਲੱਗੀ ਦਰਦ, ਤੇ ਆਪਾਂ ਹੁਣ ਚੱਲੇ ਆ ਕਮਰੇ 'ਚ ਹੀ ਆਪਣੇ। ਕੋਲਡ ਡਰਿੰਕ ਵਗੈਰਾ ਆਪਾਂ ਪੀ ਲਈ ਆ ਤੇ ਆਪਾਂ ਜਾ ਰਹੇ ਹਾਂ ਹੁਣ। ਤੇ ਆਪਾਂ ਕਮਰੇ ਵਿੱਚ ਆ ਚੁੱਕੇ ਆ ਤੇ ਹੁਣ ਆਪਾਂ ਜਾ ਰਹੇ ਹਾਂ ਸ਼ਹੀਦਾਂ ਦੇ ਗੁਰਦੁਆਰੇ। ਤੇ ਟਾਈਮ ਗਾਇਜ਼ ਅੱਠ ਵੱਜ ਚੁੱਕੇ ਨੇ। ਆਪਾਂ ਸਾਰੇ ਜਣੇ ਹੀ ਜਾ ਰਹੇ ਹਾਂ।
ਗਾਇਜ਼, ਇੱਧਰ ਤਾਂ ਰਾਤ ਦਾ ਵਿਊ ਦੇਖਣ ਵਾਲਾ ਹੁੰਦਾ, ਬਹੁਤ ਘੈਂਟ ਹੁੰਦਾ। ਗਾਇਜ਼, ਇੱਧਰ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਖਾਣ ਪੀਣ ਦੀਆਂ, ਸਾਰੀਆਂ ਸਵਾਦ ਹੁੰਦੀਆਂ ਨੇ। ਆਪਾਂ ਆਉਂਦੇ ਵਕਤ ਖਾਵਾਂਗੇ। ਹੁਣ ਤਾਂ ਪਹਿਲਾਂ ਆਪਾਂ ਗੁਰਦੁਆਰੇ ਮੱਥਾ ਟੇਕ ਆਈਏ। ਅੱਜ ਨਾਲ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਅੱਜ ਹੈਗੀ ਬਾਰਾਂ ਅਪ੍ਰੈਲ ਤੇ ਕੱਲ੍ਹ ਗਾਇਜ਼ ਤੇਰਾਂ ਅਪ੍ਰੈਲ ਦੀ ਹੈਗੀ ਵਿਸਾਖੀ, ਤੇ ਆਪਾਂ ਤਾਂ ਕਰਕੇ ਆਏ ਸੀਗੇ ਵੈਸੇ ਗੁਰਦੁਆਰੇ। ਤੇ ਆਪਾਂ ਰਾਤੀ ਇਸ਼ਨਾਨ ਕਰਨ ਵੀ ਜਾਵਾਂਗੇ ਗੋਲਡਨ ਟੈਂਪਲ। ਤੇ ਬਸ ਹੁਣ ਆਪਾਂ ਜਾ ਰਹੇ ਹਾਂ ਸ਼ਹੀਦਾਂ ਦੇ ਗੁਰਦੁਆਰੇ, ਉੱਥੇ ਜਾ ਕੇ ਮਿਲਦੇ ਆਪਾਂ ਤੁਹਾਨੂੰ। ਆਪਾਂ ਗਏ ਆ ਪਹੁੰਚ ਤੇ ਗਾਇਜ਼ ਇੱਧਰ ਹੈਗੀ ਪਾਰਕਿੰਗ, ਤੇ ਆਪਾਂ ਜਾ ਰਹੇ ਹਾਂ ਹੁਣ ਅੰਦਰ ਮੱਥਾ ਟੇਕਣ ਵਾਸਤੇ। ਗਾਇਜ਼, ਆਪਾਂ ਗਏ ਆ ਪਹੁੰਚ, ਪਹਿਲਾਂ ਆਪਾਂ ਜੋੜੇ ਲਾਵਾਂਗੇ। ਆਪਾਂ ਜੋੜੇ ਲਾ ਦਿੱਤੇ ਨੇ, ਆਪਾਂ ਹੁਣ ਚੱਲੇ ਆ ਅੰਦਰ ਦਰਬਾਰ 'ਚ ਮੱਥਾ ਟੇਕਣ ਵਾਸਤੇ। ਗਾਇਜ਼, ਆਪਾਂ ਅੰਦਰ ਆ ਚੁੱਕੇ ਆ ਦਰਬਾਰ ਤੇ ਸੰਗਤ ਗਾਇਜ਼ ਬਹੁਤ ਜ਼ਿਆਦਾ। ਗਾਇਜ਼, ਆਪਾਂ ਅੰਦਰ ਆ ਚੁੱਕੇ ਆ। ਗਾਇਜ਼, ਦਰਸ਼ਨ ਕਰ ਲਓ। ਗਾਇਜ਼, ਆਪਾਂ ਜੋਤ ਤੇ ਮੱਥਾ ਟੇਕਣ ਲੱਗੇ ਹੁਣ। ਗਾਇਜ਼, ਮੱਥਾ ਟੇਕ ਕੇ ਹੁਣ ਆਪਾਂ ਲੈਣ ਚੱਲੇ ਆ ਜੋੜੇ, ਜੋੜੇ ਘਰ ਚੋਂ। ਗਾਇਜ਼, ਹਵਾ ਚੈੱਕ ਕਰੋ ਕਿੰਨੀ ਚੱਲ ਰਹੀ ਹੈ। ਆਹ ਦੇਖੋ ਕਿੱਦਾਂ ਉੱਡੀ ਜਾਂਦਾ। ਹੁਣ ਆਪਾਂ ਜਾ ਰਹੇ ਹਾਂ ਕੁਝ ਖਾਣ ਵਾਸਤੇ, ਦੇਖਦੇ ਹਾਂ ਕੀ ਖਾਂਦੇ ਆ, ਕੋਈ ਵਧੀਆ ਚੀਜ਼ ਆਪਾਂ ਨੂੰ ਲੱਗੇਗੀ ਇੱਥੇ। ਆਪਾਂ ਇੱਥੋਂ ਲਵਾਈ ਆ ਚਾਂਪ, ਹਾਫ ਮਲਾਈ ਲਵੇ ਤੇ ਹਾਫ ਮਸਾਲਾ ਚਾਂਪ। ਤੇ ਇੱਧਰੋਂ ਮੰਮਾ ਰੀ ਨੂਡਲ ਵਗੈਰਾ ਖਾਣ ਲੱਗੇ ਨੇ, ਅੰਦਰ ਗਏ ਨੇ ਆ, ਕਹਿੰਦੇ ਕਿ ਚਾਂਪਾਂ ਅੰਦਰ ਲੈ ਕੇ ਜਾ ਨਹੀਂ ਸਕਦੇ, ਤਾਂ ਕਰਕੇ ਹੁਣ ਆਪਾਂ ਇੱਧਰ ਬਹਿ ਕੇ ਖਾਵਾਂਗੇ। ਦੱਸਦੇ ਆ ਤੁਹਾਨੂੰ ਕਿਹੋ ਜਿਹੀਆਂ ਨੇ। ਗਾਇਜ਼, ਆਪਾਂ ਇਸ ਟਾਈਮ ਬੈਠੇ ਹੋਏ ਆ ਰਾਮਗੜ੍ਹ ਫੋਰਟ ਦੇ ਅੰਦਰ ਆਉਂਦੇ ਆ ਸਾਰੀ ਚਾਂਪਾਂ ਦੀ ਦੁਕਾਨ ਹੈਗੀ ਆ।
ਆਪਣੀ ਤਿਆਰ ਹੋ ਗਈਆਂ। ਕੁਰਸੀ ਟੁੱਟੀ ਹੋਈ ਹੈ, ਤੂੰ ਨਾ ਟੁੱਟਣੀ, ਚੁੱਪ ਹੋ ਜਾ। ਆਪਣੀ ਮਲਾਈ ਚਾਂਪ ਆ ਚੁੱਕੀ ਆ, ਖਾ ਕੇ ਦੱਸ ਕਿਹੋ ਜਿਹੀ ਆ। ਸਹੀ ਆ, ਪੱਕੀ ਗੱਲ ਆ। ਆਪਣੀ ਮਸਾਲਾ ਚਾਂਪ ਵੀ ਆ ਚੁੱਕੀ ਆ ਗਾਇਜ਼, ਉਹ ਤੁਹਾਨੂੰ ਆਪਾਂ ਟੇਸਟ ਕਰਕੇ ਦੱਸਦੇ ਆ ਕਿਹੋ ਜਿਹੀ ਆ। ਮਸਾਲਾ ਚਾਂਪ ਨੇ ਤਾਂ ਐਂਡ ਹੀ ਕਰਾ ਲਈ, ਬਹੁਤ ਜ਼ਿਆਦਾ ਹੀ ਸਵਾਦ ਆ। ਤੇ ਇਸ ਹੁਣ ਆਪਾਂ ਲਵਾਈ ਆ ਪੁਦੀਨਾ ਚਾਂਪ। ਤੁਹਾਨੂੰ ਆਪਾਂ ਕਿਹਾ ਜਿਹੜਾ ਚਾਂਪ ਹੀ ਖਾਣੀ ਸੀ ਆਪਾਂ ਨੂੰ ਸਵਾਦ ਹੀ ਚਾਂਪ ਲੱਗਦੀ ਆ, ਤੇ ਹੁਣ ਆਪਾਂ ਚਾਂਪ ਲਵਾਈ ਆ ਪੁਦੀਨਾ ਚਾਂਪ ਆਈ ਵੀਰੇ ਤੋਂ। ਉਧਰ ਬੱਸ ਬਣ ਰਹੀ ਆ। ਹੁਣ ਆਪਣੀ ਆ ਗਈ ਆ ਪੁਦੀਨਾ ਚਾਂਪ। ਅਗਮ ਭਾਜੀ ਖਾ ਕੇ ਦੱਸੋ ਕਿਹੋ ਜਿਹੀ ਆ।
ਬਹੁਤ ਹੈ।
ਵਧੀਆ, ਪੱਕੀ ਗੱਲ ਆ। ਗਾਇਜ਼ ਹੁਣ ਆਪਾਂ ਜਾ ਰਹੇ ਹਾਂ ਵਾਪਸ ਕਮਰੇ 'ਚ, ਤੇ ਆਪਾਂ ਖਾ ਪੀ ਲਿਆ ਜੋ ਖਾਣਾ ਸੀਗਾ। ਤੇ ਇੱਧਰ ਰਸ਼ ਬਹੁਤ ਹੀ ਜ਼ਿਆਦਾ ਵਾ। ਚਲੋ ਆਹ ਤਾਂ ਸ਼ੁਕਰ ਹੈ ਆਪਾਂ ਪੈਦਲ ਹੀ ਆਏ ਸੀ। ਆਪਣਾ ਜਿਹੜਾ ਕਮਰਾ ਹੈਗਾ ਇੱਥੋਂ ਥੋੜ੍ਹਾ ਜਿਹਾ ਹੀ ਦੂਰ ਹੀ ਹੈਗਾ, ਪੰਜ ਦਸ ਮਿੰਟ ਦਾ ਰਸਤਾ ਹੈਗਾ ਬਸ। ਆਪਾਂ ਜਾ ਰਹੇ ਹਾਂ ਤੇ ਆਪਾਂ ਹੁਣ ਜਾ ਰਹੇ ਹਾਂ ਤੇ ਇੱਧਰੋਂ ਰਸਤਾ ਬੰਦ ਕਰ ਦਿੱਤਾ ਹੋਇਆ। ਗਾਇਜ਼ ਹੁਣ ਕੋਈ ਜਾਮ ਨਹੀਂ ਹੈਗਾ, ਹੁਣ ਬਸ ਪੈਦਲ ਤੁਰਨ ਵਾਲੀ ਸੰਗਤ ਆ। ਤੇ ਜਾਂਦੇ ਜਾਂਦੇ ਆਪਾਂ ਮੋਮੋਸ ਲਵਾਏ ਨੇ, ਇੱਕ ਫਰਾਈ ਪਨੀਰ ਮਲਾਈ ਮੋਮੋਸ ਨੇ ਤੇ ਇੱਕ ਫਰਾਈ ਵੈਜ ਮੋਮੋਸ। ਦੋਨੋਂ ਪਲੇਟਾਂ ਕਰਾਈਆਂ, ਆਪਾਂ ਜਾ ਕੇ ਕਮਰੇ 'ਚ ਖਾਵਾਂਗੇ। ਇੱਥੇ ਗਾਇਜ਼ ਸਾਰਾ ਵੈਜ ਹੀ ਹੁੰਦਾ ਆਲਮੋਸਟ। ਆਪਣੇ ਮੋਮੋਸ ਪੈਕ ਹੋ ਚੁੱਕੇ ਨੇ, ਆਪਾਂ ਜਾ ਰਹੇ ਹਾਂ ਹੁਣ ਕਮਰੇ 'ਚ। ਗਾਇਜ਼ ਪੀਜ਼ਾ ਉਣਾਨਵੇਂ ਰੁਪਏ ਤੋਂ ਸਟਾਰਟ। ਓਏ ਹੋਏ, ਆਹੋ ਸੱਠ ਰੁਪਏ। ਦੇਖੋ ਮਲਾਈ ਤੇ ਮਸ਼ ਸਵੀਟ ਕੋਰਨ ਅਲੱਗ ਡੱਬੀ 'ਚ ਤੇ ਮੋਮੋਸ ਇਹ 'ਚ ਹੈਗੇ ਨੇ, ਤੇ ਆ ਫਰਾਈ ਮੋਮੋਸ ਤੇ ਖਾਲੀ ਬੋਤਲ। ਇਹ ਆ ਮੋਮੋਸ 'ਚ ਵੀ ਹੈਗੀ ਹੈ ਕਰੀਮ ਮਲਾਈ ਵਗੈਰਾ। ਤੇ ਹੁਣ ਆਪਾਂ ਆਏ ਆ ਅਗਮ ਔਰ ਮੈਂ ਘੁੰਮਦੇ ਘੁੰਮਦੇ ਆਪਾਂ ਪੀਜ਼ਾ ਖਾਣ ਆਏ ਆ। ਆਪਣੇ ਜਿੱਥੇ ਕਮਰਾ ਹੈਗਾ ਉਹਦੇ ਕੋਲ ਹੀ ਇੱਕ ਦੋ ਗਲੀਆਂ ਛੱਡ ਕੇ, ਤੇ ਅੰਦਰੋਂ ਇਹ ਬੜਾ ਵਧੀਆ ਬਣਿਆ ਹੋਇਆ, ਘੈਂਟ ਬਣਿਆ ਹੋਇਆ।
ਆ ਭਾਜੀ ਆ ਕੇ ਬਹਿ ਗਏ ਨੇ। ਆਪਾਂ ਕਿਹੜਾ ਪੀਜ਼ਾ ਲਵਾਇਆ ਹੈਗਾ? ਮਾਰਗਰੇਟਾ। ਏਸੀ ਚਲਵਾਉਂਦੇ ਆ ਗਾਇਸ, ਗਰਮੀ ਆ। ਆਪਾਂ ਗਾਣੇ ਲਾ ਲਏ ਨੇ ਆਂਦੇ ਸਾਰ। ਬਾਈ ਆਵਾਜ਼ ਬੜੀ ਘੈਂਟ ਗੂੰਜ ਰਹੀ ਹੈ। ਆ ਗਈ ਹੁਣ ਨੀਂਦ। ਇਹ ਤਾਂ ਭਾਜੀ ਆਪਾਂ ਦੁਬਾਰਾ ਹੀ ਆਣਾ ਇਸ਼ਨਾਨ ਕਰਨ ਵਾਸਤੇ। ਚੈੱਕ ਕਰੋ ਗਾਇਸ, ਆਪਣਾ ਪੀਜ਼ਾ ਆ ਚੁੱਕਾ ਹੈ ਤੇ ਉੱਪਰ ਆ ਜਲੂਸ ਨਿਕਲ ਰਿਹਾ ਹੁਣ। ਉਹ ਬਹੁਤ ਕਰਾਰਾ ਹੋ ਜਾਣਾ, ਬੱਸ ਕਰ ਆ ਪਾ ਸਾਰੀ ਜਗ੍ਹਾ ਬਾਹਰ ਪੂਰਾ। ਤੁਹਾਨੂੰ ਪੀਜ਼ਾ ਖਾ ਕੇ ਦੱਸਦੇ ਕਿਹੋ ਜਿਹਾ ਹੈਗਾ। ਆਹ ਚੈੱਕ ਕਰੋ ਗਾਇਸ, ਪੂਰਾ ਐਕਸਾਈਟਿਡ ਆ ਖਾਣ ਚ। ਪੀਜ਼ਾ ਚੈੱਕ ਕਰੋ ਕਿੰਨਾ ਘੈਂਟ ਲੱਗ ਗਾਇਸ, ਇੰਨਾ ਜ਼ਿਆਦਾ ਸਵਾਦ ਨਾ ਮੰਨੋਗੇ ਨਹੀਂ ਤੁਸੀਂ, ਇੰਨਾ ਸਵਾਦ ਪੀਜ਼ਾ ਆਪਣੇ ਲੁਧਿਆਣੇ ਚੋਂ ਨਹੀਂ ਖਾਧਾ ਇਹ ਤੱਕ ਜਿੰਨਾ ਸਵਾਦ ਪੀਜ਼ਾ। ਉਹ ਮਜ਼ਾ ਹੀ ਆ ਗਿਆ ਖਾ ਕੇ। ਆਪਾਂ ਪੀਜ਼ਾ ਖਾ ਕੇ ਮਿਲਦੇ ਆ ਤੁਹਾਨੂੰ। ਗਾਇਜ਼, ਆਪਾਂ ਪੀਜ਼ਾ ਖਾ ਕੇ ਹੁਣ ਆਪਾਂ ਆ ਗਏ ਆ ਦੁਬਾਰਾ ਕਮਰੇ 'ਚ। ਆਪਣੇ ਕਮਰੇ ਦੇ ਕੋਲ ਹੀ ਸੀਗਾ ਉਹ ਪੀਜ਼ਾ। ਕੀ ਸੀਗਾ ਗਾਇਜ਼, ਨਾਮ ਨਹੀਂ ਆਪਾਂ ਪੜ੍ਹਿਆ ਉਹਦਾ, ਪਰ ਪੀਜ਼ਾ ਗਾਇਜ਼ ਸਵਾਦ ਸੀਗਾ। ਗਾਇਜ਼, ਆਪਾਂ ਹੁਣ ਚੱਲੇ ਆ ਦੁਬਾਰਾ ਦਰਬਾਰ ਸਾਹਿਬ ਇਸ਼ਨਾਨ ਕਰਨ ਵਾਸਤੇ ਤੇ ਟਾਈਮ ਗਾਇਜ਼ ਸਾਢੇ ਗਿਆਰਾਂ ਹੋ ਚੁੱਕੇ ਨੇ। ਬਸ ਆਪਾਂ ਜਾ ਰਹੇ ਹਾਂ। ਗਾਇਜ਼, ਆ ਸਵੇਰੇ ਸਾਰੀਆਂ ਦੁਕਾਨਾਂ ਖੁੱਲੀਆਂ ਹੋਈਆਂ ਸੀਗੀਆਂ, ਹੁਣ ਸਾਰੀਆਂ ਬੰਦ ਹੋ ਗਈਆਂ। ਗਾਇਜ਼, ਆਪਾਂ ਗੁਰਦੁਆਰੇ ਦੇ ਬਾਹਰ ਪਹੁੰਚ ਚੁੱਕੇ ਹਾਂ। ਗਾਇਜ਼, ਇਸ ਟਾਈਮ ਤੁਸੀਂ ਆਪ ਹਿਸਾਬ ਲਾ ਲਓ, ਟਾਈਮ ਕਾਫੀ ਹੋ ਚੁੱਕਾ ਹੈ, ਸਾਢੇ ਗਿਆਰਾਂ ਹੋ ਚੁੱਕੇ ਨੇ ਤੇ ਸੰਗਤ ਕਾਫੀ ਜ਼ਿਆਦਾ। ਪਤਾ ਕਿਉਂ? ਕਿਉਂਕਿ ਵਿਸਾਖੀ ਕੱਲ੍ਹ ਦੀ ਹੈ, ਤਾਂ ਸਾਰੇ ਸੰਗਤ ਮੱਥਾ ਟੇਕਣ ਵਾਸਤੇ ਆਈ ਹੈ। ਆਪਾਂ ਤਾਂ ਚਲੋ ਸਵੇਰੇ ਮੱਥਾ ਟੇਕ ਲਿਆ ਸੀ, ਹੁਣ ਆਪਾਂ ਸਿਰਫ ਇਸ਼ਨਾਨ ਕਰਨਾ। ਰਸ਼ ਚੈੱਕ ਕਰ ਲਓ ਤੁਸੀਂ ਇੱਥੇ ਹੀ, ਫੇਰ ਆਪਾਂ ਬਾਹਰ ਹੈਗੇ ਹਾਂ, ਰਸ਼ ਇੱਥੇ ਹੀ ਚੈੱਕ ਕਰ ਲਓ, ਕਾਫੀ ਲੱਗਾ ਹੋਇਆ। ਅੰਦਰ ਕਿੱਦਾਂ ਜਾਣਾ ਤੁਸੀਂ ਦੱਸੋ। ਤੇ ਇੱਕ ਵਾਰੀ ਹੋਰ ਆਪਾਂ ਆ ਚੁੱਕੇ ਹਾਂ ਜੋੜੇ ਘਰ 'ਚ, ਵਨ ਟਾਈਮ ਅਗੇਨ।
ਹੁਣ ਆਪਾਂ ਚੱਲੇ ਆ ਸਰੋਵਰ ਕੋਲ ਇਸ਼ਨਾਨ ਕਰਨ ਵਾਸਤੇ। ਆਪਾਂ ਜੋੜੇ ਲਾਹ ਦਿੱਤੇ ਨੇ ਤੇ ਆਪਾਂ ਹੁਣ ਗਿਰਨ ਲੱਗੇ ਸੀ, ਬਚਾਅ ਹੋ ਗਿਆ। ਅਗਮ ਨੂੰ ਇੰਨੀ ਕੁ ਜ਼ਿਆਦਾ ਨੀਂਦ ਆ ਚੁੱਕੀ ਆ, ਉਹਦਾ ਦਿਲ ਕਰਦਾ ਬਸ ਇੱਥੇ ਇੱਥੇ ਹੀ ਲੇਟ ਜਾ। ਦਾ ਕਿਵੇਂ ਵਿਆ। ਗਾਇਜ਼, ਚੈੱਕ ਕਰੋ, ਪੌੜੀਆਂ ਤੇ ਵੀ ਸੰਗਤ ਲੇਟੀ ਹੋਈ ਹੈ। ਤੇ ਗਾਇਜ਼, ਬਾਰਾਂ ਵਜਣ ਨੂੰ ਸਿਰਫ ਤੇ ਸਿਰਫ ਛੇ ਮਿੰਟ ਪਏ ਨੇ। ਆਪਾਂ ਹੁਣ ਇਸ਼ਨਾਨ ਕਰੀਏ ਤੇ ਸੰਗਤ ਕਾਫੀ ਜ਼ਿਆਦਾ ਹੈ। ਚੈੱਕ ਕਰੋ, ਸੰਗਤ ਇੰਨੀ ਜ਼ਿਆਦਾ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ, ਇੰਨੀ ਜ਼ਿਆਦਾ ਸੰਗਤ ਹੈ। ਓਹੋ ਗਾਇਜ਼, ਮੈਂ ਤਰੱਕੀ ਤੇ ਨਹੀਂ ਗਿਆ। ਵਿਸਾਖੀ ਬਾਰਾਂ ਵੱਜ ਗਏ ਨੇ ਤੇ ਮੇਰੇ ਵੱਲੋਂ ਸਾਰੇ ਭਰਾਵਾਂ ਵੀਰਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਇਸ਼ਨਾਨ ਕਰਨ ਚੱਲੇ ਆ। ਗਾਇਜ਼, ਆਪਾਂ ਇਸ਼ਨਾਨ ਕਰਕੇ ਆ ਗਏ ਆ, ਅਗਮ ਔਰ ਮੈਂ, ਤੇ ਹੁਣ ਆਪਾਂ ਜਾਵਾਂਗੇ ਕਮਰੇ 'ਚ। ਬਾਕੀ ਜੇ ਘਰਦਿਆਂ ਨੇ ਕਿਤੇ ਜਾਣਾ ਹੋਇਆ ਠੀਕ ਹੈ, ਨਹੀਂ ਤਾਂ ਸਿੱਧਾ ਆਪਾਂ ਜਾਵਾਂਗੇ ਕਮਰੇ 'ਚ। ਗਾਇਜ਼, ਹੁਣ ਆਪਾਂ ਜੋੜੇ ਲੈ ਕੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਆਪਣੇ ਕਮਰੇ 'ਚ ਤੇ ਕੱਲ੍ਹ ਆਪਾਂ ਸਵੇਰੇ ਚੱਲ ਜਾਣਾ ਵਾਪਸ ਘਰ। ਤੇ ਗਾਇਜ਼, ਪੂਰੇ ਵਲੋਗ 'ਚ ਬਣੇ ਰਹੀਓ। ਫਿਰ ਬੋਤਲਾਂ ਭਰੀਆਂ ਜਾ ਰਹੀਆਂ ਨੇ। ਗਾਇਜ਼, ਇੱਕ ਵਾਰੀ ਲਾਸਟ ਵਾਰੀ ਦਰਸ਼ਨ ਕਰ ਲਓ। ਹੁਣ ਆਪਾਂ ਚੱਲ ਜਾਣਾ ਬਸ ਘਰ, ਮਤਲਬ ਜਿਹੜਾ ਕਮਰਾ ਲਿੱਤਾ ਹੋਇਆ ਆਪਾਂ ਉੱਥੇ, ਤੇ ਸਵੇਰੇ ਆਪਾਂ ਚੱਲ ਜਾਣਾ ਘਰ। ਦਰਸ਼ਨ ਕਰਕੇ ਗਾਇਜ਼ ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਦੇ ਰਿਹਾ ਕਰੋ ਭਰਾ ਨੂੰ। ਗਾਇਜ਼, ਹੁਣ ਆਪਾਂ ਕਮਰੇ 'ਚ ਆ ਚੁੱਕੇ ਹਾਂ, ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ। ਬਾਏ। ਗਾਇਜ਼, ਆਪਾਂ ਹੁਣ ਚੱਲੇ ਹਾਂ ਘਰ ਤੇ ਟਾਈਮ ਗਾਇਜ਼ ਆਪਣਾ ਸਾਢੇ ਨੌ ਹੋ ਚੁੱਕੇ ਸਵੇਰ ਦੇ। ਆਪਾਂ ਆਟੋ ਕਰ ਲਿਆ, ਆਪਾਂ ਆਟੋ 'ਚ ਬਹਿਣ ਲੱਗੇ ਹਾਂ ਤੇ ਆਪਾਂ ਹੁਣ ਆਟੋ 'ਤੇ ਬਹਿ ਚੁੱਕੇ ਹਾਂ। ਹੁਣ ਆਪਾਂ ਬੱਸ ਸਟੈਂਡ ਚੱਲੀਏ, ਫਟਾਫਟ ਬੱਸ ਲਈਏ ਤੇ ਘਰੇ ਚੱਲੀਏ। ਤੇ ਆਪਾਂ ਬੱਸ ਅੱਡੇ ਕੋਲ ਪਹੁੰਚਣ ਵਾਲੇ ਹਾਂ ਤੇ ਆਪਾਂ ਗਏ ਹਾਂ ਪਹੁੰਚ।
ਇਸ ਆਪਾਂ ਨਾ ਹੀ ਅਜੇ ਕੁਝ ਖਾਧਾ ਹੋਇਆ, ਨਾ ਕੁਝ ਪੀਤਾ ਹੋਇਆ, ਨਾ ਪਾਣੀ ਤੱਕ ਵੀ ਨਹੀਂ ਪੀਤਾ ਗਾਇਸ ਅਜੇ ਆਪਾਂ। ਹੁਣ ਆਪਾਂ ਪਹਿਲਾਂ ਕੁਝ ਖਾਵਾਂਗੇ, ਫਿਰ ਜਾਵਾਂਗੇ ਬੱਸ 'ਚ। ਬਾਕੀ ਦੇਖਦੇ ਹਾਂ ਬੱਸ 'ਚ ਬਹਿ ਕੇ ਨਾ ਕੁਝ ਖਾਣਾ ਹੋਵੇ। ਆਪਾਂ ਬੱਸ 'ਚ ਬਹਿ ਚੁੱਕੇ ਹਾਂ। ਅਗਮ ਗਾਇਸ ਤਿਆਰ ਸ਼ਿਆਰ ਹੋ ਕੇ, ਨਹਾ ਧੋ ਕੇ। ਨੀਂਦ ਆਈ ਹੋਈ ਗਾਇਸ ਇਹਨੂੰ, ਰਾਤੀ ਸੁੱਤਾ ਨਹੀਂ ਹੈਗਾ। ਗਾਇਸ ਆਪਾਂ ਗ੍ਰੇਪਸ ਲਿੱਤੇ, ਆਪਾਂ ਬਾਹਰੋਂ ਤਾਂ ਕੁਝ ਲੈਣਾ ਨਹੀਂ ਸੀ। ਗਾਇਸ ਆਪਾਂ ਨੂੰ ਉਹਨਾਂ ਨੇ ਜਲੰਧਰ ਇੱਥੇ ਲਾ ਦਿੱਤਾ ਹੈ, ਬੱਸ ਅੱਡੇ ਤੇ ਜਲੰਧਰ ਵਾਲੇ। ਤੇ ਹੁਣ ਆਪਾਂ ਲੁਧਿਆਣੇ ਦੀ ਬੱਸ ਕਰਾਂਗੇ ਦੁਬਾਰਾ। ਰਸ਼ ਬਹੁਤ ਜ਼ਿਆਦਾ ਹੈ। ਹੁਣ ਆਪਾਂ ਜਾ ਕੇ ਬੱਸ ਵਿੱਚ ਬੈਠੇ ਆ, ਟਾਈਮ ਸਾਢੇ ਬਾਰਾਂ ਹੋ ਚੁੱਕੇ ਨੇ। ਅਗਮ ਭਾਜੀ ਤੇ ਹੁਣ ਇਹਨਾਂ ਨੇ ਚੀਜ਼ਾਂ ਵਗੈਰਾ ਲਿੱਤੀਆਂ ਖਾਣ ਵਾਸਤੇ। ਤੇ ਇੱਧਰ ਬਿਸਕਿਟ ਆਪਾਂ ਖੋਲ ਲਏ ਨੇ, ਆਪਾਂ ਸਾਰਿਆਂ 'ਚ ਆਪਸ 'ਚ ਵੰਡ ਲਏ ਸੀ। ਇੱਧਰ ਚੀਜ਼ਾਂ ਦੇ ਪੈਕਟ ਦਿਖਾ ਓਏ, ਇਸ ਚੈੱਕ ਕਰੋ। ਤੇ ਆਪਾਂ ਹੁਣ ਜਾ ਰਹੇ ਹਾਂ। ਗਾਇਜ਼ ਆਪਾਂ ਫਗਵਾੜੇ ਪਹੁੰਚ ਚੁੱਕੇ ਹਾਂ। ਤੇ ਤੇ ਆਪਾਂ ਸੀਟਾਂ ਚੇਂਜ ਕਰ ਲਈਆਂ ਸੀਗੀਆਂ। ਅਗਮ ਨੂੰ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਨੀਂਦ ਆਈ ਬਹੁਤ ਜ਼ਿਆਦਾ। ਇਹਨੇ ਘਰ ਜਾ ਕੇ ਬਸ ਸੋਣਾ, ਬਸ ਸੋਣਾ, ਇਹਨੂੰ ਕਹਿੰਦੇ ਨਾ ਬਸ ਜਾ ਕੇ। ਗਾਇਜ਼ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ, ਤੇ ਬੱਸ ਨੇ ਕਿੰਨਾ ਟਾਈਮ ਵੇਸਟ ਕੀਤਾ ਸਾਡਾ। ਗਾਇਜ਼ ਟਾਈਮ ਹੋ ਗਿਆ ਆਪਣਾ, ਦੋ ਵੱਜ ਗਏ ਨੇ। ਤੇ ਹੁਣ ਆਪਾਂ ਆਟੋ ਕਰ ਰਹੇ ਹਾਂ ਤੇ ਹੁਣ ਆਪਾਂ ਜਾਂਦੇ ਹਾਂ ਘਰ।